ਪਹਿਲਾਂ ਤਾਂ ਇਹ ਕਹਾਵਤ ਤੁਸੀਂ ਸੱਚ ਕਰਕੇ ਦਿਖਾਈ, ਪਿੱਠ ਵਿੱਚ ਛੁਰਾ ਮਾਰਨ ਵਾਲੀ, ਜਦੋਂ ਕਿਸਾਨ ਆਗੂਆਂ ਨੂੰ ਮੀਟਿੰਗ ਲਈ ਬੁਲਾ ਕੇ ਭਗਵੰਤ ਮਾਨ ਨੇ ਹੱਥਕੜੀਆਂ ਲਗਾ ਦਿੱਤੀ ਗਈਆਂ। ਤੇ ਦੂਜੀ ਉਦਾਹਰਨ ਹੁਣ ਫੇਰ ਹਲਕਾ ਘਨੌਰ ਤੋਂ MLA ਗੁਰਲਾਲ ਘਨੌਰ ਸਾਬਤ ਕਰ ਰਿਹਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਤੁਸੀਂ ਇੱਕ ਪੱਤਰਕਾਰ ਨੂੰ ਕਹਿ ਰਹੇ ਹੋ ਮੇਰੇ ਬਾਰੇ ਕਿ ਇਹ ਬਾਅਦ ਚੋਂ ਮਾਫੀਆਂ ਮੰਗਣਗੇ। MLA ਸਾਹਿਬ, ਮਾਫੀ ਸਾਨੇ ਨਹੀਂ ਮੰਗਣੀ, ਮਾਫੀ ਤੁਹਾਨੂੰ ਮੰਗਣੀ ਚਾਹੀਦੀ ਆ, ਕਿਉਂਕਿ ਟਰਾਲੀਆਂ ਚੋਰੀ ਕਿਸਾਨਾਂ ਦੀਆਂ ਉਸ ਧਰਨੇ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਹੋਈਆਂ ਨੇ। ਤੁਸੀਂ ਉੱਥੋਂ ਦੇ MLA ਹੋ, ਸੰਭੂ ਜਿਹੜਾ ਇੱਕ ਧਰਨਾ ਲੱਗਿਆ ਹੋਇਆ ਸੀ ਉੱਥੋਂ ਦੇ ਤੁਸੀਂ MLA ਹੋ। ਤੁਸੀਂ ਕਿਹਾ ਕਿ ਟਰਾਲੀਆਂ ਜਿਹੜੀਆਂ ਚੋਰੀ, ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਮੇਰੇ ਘਰ ਨਹੀਂ, ਮੇਰੇ ਪਿੰਡ ਨਹੀਂ, ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ। ਗੱਲ ਮੰਨ ਲੈਂਦੇ ਹਾਂ ਕਿ ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ, ਪਰ ਤੁਸੀਂ ਇਸ ਗੱਲ ਤੋਂ ਮੁਨਕਰ ਹੋ ਸਕਦੇ ਹੋ ਕਿ ਉਸ ਦਿਨ ਧਰਨੇ ਦੇ ਚੱਕਣ ਲਈ ਰਾਤ ਨੂੰ ਜਦੋਂ ਪ੍ਰਸ਼ਾਸਨ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚਿਆ ਤਾਂ ਤੁਸੀਂ ਪਿੰਡ ਪਿੰਡ ਫੋਨ ਕੀਤੇ ਕਿ ਪੰਜ ਪੰਜ Tractor ਉੱਥੇ ਜਾ ਕੇ ਟਰਾਲੀਆਂ ਚੱਕਣ ਲਈ ਭੇਜੋ। MLA ਸਾਹਿਬ, ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਹਲਕਾ ਘਨੌਰ ਦੇ ਕੰਮ ਕਰਨ ਲਈ ਚੁਣਿਆ ਸੀ, ਨਾ ਕਿ ਕਿਸਾਨ ਜਦੋਂ ਆਪਣੇ ਹੱਕਾਂ ਲਈ ਧਰਨਾ ਲਾ ਰਹੇ ਨੇ ਉਹਨੂੰ ਤਾਰ ਪੀੜ ਕਰਨ ਲਈ ਤੁਸੀਂ ਚੁਕਾਉਣ ਲਈ ਪਿੰਡਾਂ ਦੇ ਵਿੱਚੋਂ Tractor ਭੇਜੋ। ਮੈਂ ਧੰਨਵਾਦ ਕਰਦਾ, ਬਹੁਤ ਪੰਚਾਇਤਾਂ ਨੇ ਤੁਹਾਡੇ ਕਹੇ ਤੇ ਵੀ Tractor ਨਹੀਂ ਭੇਜੇ, ਬਹੁਤ ਸੁਹਿਰਦ ਲੋਕਾਂ ਨੇ ਇਸ ਦਾ ਬੁਰਾ ਵੀ ਮਨਾਇਆ, ਪਰ ਕਈ ਗੁੰਮਰਾਹ ਹੋ ਕੇ ਚਲੇ ਗਏ ਜਾਂ ਕਈ ਤੁਹਾਡੇ ਕਹਿਣ ਤੇ ਜਾਣਬੁੱਝ ਕੇ ਗਏ। ਇਹ ਜਿਹੜੀਆਂ ਟਰਾਲੀ ਚੋਰੀਆਂ ਹੋਈਆਂ ਨੇ, ਜਿਨ੍ਹਾਂ ਨੇ ਲਿਜਾ ਕੇ ਆਪਣੇ ਸ਼ੈੱਡਾਂ ਦੇ ਵਿੱਚ, ਆਪਣੇ ਵਿਹੜਿਆਂ ਦੇ ਵਿੱਚ ਖੜ੍ਹਾ ਲਈਆਂ, ਇਹ ਉਹਨਾਂ ਟਰੈਕਟਰਾਂ ਦੇ ਉਹਨਾਂ ਬੰਦਿਆਂ ਦੇ ਵਿੱਚੋਂ ਬੰਦੇ ਸੀ ਜਿਨ੍ਹਾਂ ਨੂੰ ਤੁਸੀਂ ਫੋਨ ਕਰ ਕਰਕੇ ਕਿਹਾ ਕਿ ਜਾਓ ਉੱਥੇ ਪੰਜ ਪੰਜ Tractor ਇਕੱਲੇ ਇਕੱਲੇ ਪਿੰਡ ਤੋਂ ਭੇਜੋ। ਵੀਡੀਓ ਰਾਤ ਵਾਇਰਲ ਹੁੰਦੀ ਆ ਕਿ ਜਦੋਂ ਵੀ ਉਹ ਕਿਸੇ ਵੀਰ ਨੇ ਜਾ ਕੇ ਬਣਾਈ ਕਿ ਆਹ ਦੇਖੋ ਜੀ ਟਰਾਲੀਆਂ ਫੜੀਆਂ ਗਈਆਂ। ਪਰ ਮੈਂ ਪਰਸੋਂ ਇਹ ਗੱਲ ਬੋਲਤੀ ਸੀ ਕਿ ਹਲਕਾ ਘਨੌਰ ਦੇ MLA ਗੁਰਲਾਲ ਘਨੌਰ ਨੇ ਪਿੰਡ ਪਿੰਡ ਫੋਨ ਕੀਤੇ ਨੇ ਕਿ ਰਾਤ ਨੂੰ Tractor ਭੇਜੋ ਤੇ ਟਰਾਲੀਆਂ ਆਸੇ-ਪਾਸੇ ਕਰੋ, ਤੇ ਉਹ Tractor ਜਿਹੜੇ ਤੁਹਾਡੇ ਕਹਿਣ ਤੇ ਗਏ ਉਹਨਾਂ ਦੇ ਵਿੱਚੋਂ ਇਹ ਬੰਦੇ ਨੇ ਜਿਹੜੇ ਫੜੇ ਜਾ ਰਹੇ ਨੇ। ਹੁਣ ਤੁਸੀਂ ਮੁੱਕਰ ਰਹੇ ਹੋ। ਇਹ ਬਾਕੀਆਂ ਨੂੰ ਵੀ ਸਬਕ ਲੈਣਾ ਚਾਹੀਦਾ ਕਿ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਗਲਤ ਕੰਮ ਕਰਾ ਤਾਂ ਲੈਂਦੇ ਨੇ, ਬਾਅਦ ਚੋਂ ਮੁੱਕਰ ਜਾਂਦੇ ਨੇ। ਹੁਣ ਤੁਸੀਂ ਮੁੱਕਰ ਰਹੇ ਹੋ ਕਿ ਮੈਂ ਤਾਂ ਉਹਨਾਂ ਬੰਦਿਆਂ ਨੂੰ ਜਾਣਦਾ ਹੀ ਨਹੀਂ, ਹਾਲਾਂਕਿ ਇਹ ਬੰਦੇ ਉਹਨਾਂ ਬੰਦਿਆਂ ਦੇ ਵਿੱਚੋਂ ਹੀ ਨੇ ਜਿਨ੍ਹਾਂ ਨੂੰ ਤੁਸੀਂ ਫੋਨ ਕਰ ਕਰਕੇ ਬੁਲਾਇਆ ਸੀ ਕਿ ਪੰਜ ਪੰਜ Tractor ਇਕੱਲੇ ਇਕੱਲੇ ਪਿੰਡ ਤੋਂ ਭੇਜੋ। ਹਲਕਾ ਘਨੌਰ ਦੇ ਹਰੇਕ ਪਿੰਡ ਨੂੰ ਪਤਾ ਹੈ ਕਿ ਮੈਂ ਜਿਹੜੀ ਗੱਲ ਕਹਿ ਰਿਹਾ ਬਿਲਕੁਲ ਸੱਚ ਹੈ। ਹੁਣ ਇਹ ਸੱਚ ਤੋਂ ਨੱਠ ਨਹੀਂ ਸਕਦੇ। ਜੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕੀ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਤੁਸੀਂ ਪਿੰਡਾਂ ਦੇ ਵਿੱਚ ਸੁਨੇਹੇ ਨਹੀਂ ਲਾਏ ਜਾਂ ਲਵਾਏ ਕਿ Tractor ਉੱਥੇ ਰਾਤ ਨੂੰ Tractor ਭੇਜੋ? ਸੋ ਇਸ ਲਈ ਮਾਫੀ ਤੁਹਾਨੂੰ ਮੰਗਣੀ ਚਾਹੀਦੀ ਹੈ। ਹੁਣ ਤੁਸੀਂ ਸਾਨੂੰ ਧਮਕੀਆਂ ਨਾ ਦਿਓ, ਮਾਫੀਆਂ ਮੰਗਣ ਦੇ ਸਰਕਾਰ ਦੇ ਡਰਾਵੇ ਸਾਨੂੰ ਨਾ ਦਿਓ। ਮਾਫੀ ਤੁਹਾਨੂੰ ਮੰਗਣੀ ਚਾਹੀਦੀ ਆ। ਜਿੱਥੇ ਤੁਸੀਂ ਪਹਿਲਾਂ ਘਨੌਰ ਦਾ ਨਾਂ ਕਬੱਡੀ ਦੇ ਰਾਹੀਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਸੀ, ਅੱਜ ਹਲਕਾ ਘਨੌਰ ਦੇ ਵਿੱਚ ਇਹ ਤੁਸੀਂ ਜਿਹੜਾ ਨਾਮ ਰੌਸ਼ਨ ਕੀਤਾ, ਇਹ ਵੀ ਇਤਿਹਾਸ ਜਿਹੜਾ ਹੁਣ ਯਾਦ ਰੱਖੂਗਾ, ਜਿਸ ਹਿਸਾਬ ਨਾਲ ਤੁਸੀਂ ਹਲਕਾ ਘਨੌਰ ਪਟਿਆਲੇ ਜ਼ਿਲ੍ਹੇ ਨੂੰ ਬਦਨਾਮ ਕੀਤਾ ਤੁਹਾਡੇ ਬੰਦਿਆਂ ਨੇ ਤੁਹਾਡੀ ਛਤਰ ਛਾਇਆ ਹੇਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।